ਅਜੇ ਕੀ ਨਾ ਆਪਣਾ ਤੇ ਕੀ ਗੱਲਬਾਤ ਕੀ ਹੋਈ ਮੇਰਾ ਨਾਂ ਜੀ ਜਸਵੀਰ ਕੌਰ ਹੈ ਮੇਰੇ ਘਰ ਵਾਲੇ ਦਾ ਨਾਮ ਕਮਲਜੀਤ ਸਿੰਘ ਹੈ ਅਸੀਂ ਬਟਿੰਡੇ ਦੇ ਰਹਿਣ ਵਾਲੇ ਹਾਂ ਜੀ ਤੇ ਮੈਂ ਆਪਣੀ ਸਿਸਟਰ ਕੋਲੇ ਇੱਥੇ 21 ਤਰੀਕ ਨੂੰ ਮਿਲਣ ਵਾਸਤੇ ਆਈ ਸੀ ਸ਼ਾਮ ਨੂੰ ਅਸੀਂ ਡਿਨਰ ਕਰਕੇ ਤੇ ਮਾਰਕੀਟ ਜਾ ਰਹੇ ਸੀ ਆਈਸਕ੍ਰੀਮ ਵਗੈਰਾ ਲੈਣ ਤੇ ਰਸਤੇ 'ਚ ਜਦੋਂ ਅਸੀਂ ਗਾਂਧੀ ਟਰਾਂ ਵਾਲੇ ਕੋਲੇ ਪਹੁੰਚੇ ਉੱਥੇ ਮੇਰੀ ਨੂਹ ਦੀ ਕਾਰ ਖੜੀ ਸੀ ਮੈਂ ਕਿਹਾ ਵੀ ਇਹਦੀ ਕਾਰ ਇੱਥੇ ਰਾਤ ਨੂੰ ਕਿਵੇਂ ਖੜੀ ਹੈ ਅਸੀਂ ਦੇਖਣ ਲੱਗੇ ਅਸੀਂ 2-3 ਮਿੰਟ ਦੇਖੀ ਵੀ ਐ ਉਹ ਇੰਨੇ ਨੂੰ 2-3 ਮਿੰਟਾਂ ਬਾਅਦ ਜੀ ਮੇਰੀ ਨੂ ਗਲੈਂਜਾ ਕਾਰ ਚ ਉਤਰੀ ਤੇ ਆਪਦੀ ਕਾਰ 'ਚ ਬੈਠਣ ਲੱਗੀ ਜਦੋਂ ਬੈਠਣ ਲੱਗੇ ਤੇ ਅਸੀਂ ਦੇਖ ਲਿਆ ਉਹਨਾਂ ਨੇ ਇੱਕੇ ਦਮ ਜੀ ਕਾਰਾਂ ਭਜਾਈਆਂ ਪਹਿਲਾਂ ਉਹ ਮੁੰਡੇ ਨੇ ਕਾਰ ਉਹ ਮੁੰਡਾ ਹੈਗਾ ਹਰਕਰਨ ਸਿੰਘ ਢਿੱਲੋਂ ਮਲੋਟ ਦਾ ਤੇ ਉਹ ਜਦੋਂ ਉਹਨਾਂ ਨੇ ਕਾਰ ਭਜਾਈ ਤੇ ਉਹ ਮਗਰੇ ਉਹਨੇ ਕਾਰ ਭਜਾ ਲਈ ਉਹ ਥੋੜੀ ਦੂਰ ਜਾ ਕੇ ਜੀ ਉਹਨੇ ਦਸਤ ਕਰਮਾ ਜਾ ਕੇ ਉਹਨਾਂ ਨੇ ਕੋਈ ਡਿਸਕਸ ਕੀਤੀ ਉਨੇ ਕਿਹਾ ਵੀ ਇਹਨਾਂ ਇਹਨਾਂ ਨੇ ਆਪਾਂ ਨੂੰ ਦੇਖ ਲਿਆ ਉਹਦੀ ਵਜ੍ਹਾ ਨਾਲ ਦੇਖ ਕੇ ਉਹਨਾਂ ਨੇ ਕਿਹਾ ਵੀ ਹੁਣ ਇਹਨੂੰ ਥੱਲੇ ਦੇ ਦੋ ਕਾਰ ਦੇ ਉਹਨੇ ਜੀ ਮੈਨੂੰ ਦੁਬਾਰਾ ਆ ਕੇ ਚੱਕਰ ਕੱਟ ਕੇ ਤੇ ਗਾਂਧੀ ਟੇਰਾਂ ਵਾਲੇ ਕੋਲੇ ਮੈਨੂੰ ਉੱਥੇ ਖੜਾ ਹੀ ਸੀ ਅਸੀਂ ਚੱਲਣ ਲੱਗੇ ਸੀ ਤੇ ਇਹਨੇ ਨੂੰ ਆ ਕੇ ਉਹਨੇ ਮੇਰੇ ਜੀ ਉੱਤੇ ਕਾਰ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਮੇਰੇ ਨਾਲ ਕਾਰ ਅਟੈਚ ਵੀ ਕੀਤੀ ਕਿਉਂਕਿ ਮੈਨੂੰ ਉੱਥੇ ਕੋਈ ਆਦਮੀ ਖੜਾ ਸੀ ਉਹਨੇ ਬਚਾ ਲਿਆ ਵੀ ਮਾਤਾ ਜੀ ਵੀ ਥੋੜੇ ਸੱਟ ਮਾਰਨਗੇ ਉਹਨਾਂ ਨੇ ਮੈਨੂੰ ਪਿੱਛੇ ਕਰ ਲਿਆ ਇੰਨੇ ਨੂੰ ਉਹਨੇ ਮੈਨੂੰ ਤਿੰਨ ਚਾਰ ਗੇੜੇ ਦੇ ਦੇ ਕੇ ਗਾਲਾਂ ਦੇਈ ਗਿਆ ਮਾਰਨ ਦੀਆਂ ਧਮਕੀਆਂ ਦੇਈ ਗਿਆ ਵੀ ਤੈਨੂੰ ਨਹੀਂ ਛੱਡਣਾ ਅੱਜ ਮੈਂ ਉਸ ਤੋਂ ਬਾਅਦ ਉਹ ਥੋੜੀ ਜਿਹੀ ਵਾਟਕਾਰ ਨੂੰ ਸਾਈਡ ਤੇ ਕਰਕੇ ਤੇ ਫੇਰ ਉਹਨੇ ਮੈਨੂੰ ਗਾਲਾਂ ਕੱਢੀਆਂ ਜੀ ਬਹੁਤ ਗੰਦੀਆਂ ਗਾਲਾਂ ਕੱਢੀਆਂ ਤੇ ਵੀ ਮੈਨੂੰ ਇਨਸਾਫ ਚਾਹੀਦਾ ਐਸ ਬੰਦੇ ਤੋਂ ਵੀ ਮੈਨੂੰ ਸਾਨੂੰ ਮਾਰਨ ਦੀ ਧਮਕੀ ਦਿੰਦਾ ਮੇਰੇ ਪਰਿਵਾਰ ਨੂੰ ਇਹ ਤੋਂ ਬਹੁਤ ਜ਼ਿਆਦਾ ਡਰ ਹੈ ਮੇਰੀ ਨੂੰ 2000 21 ਨਾ 23 22 ਤਰੀਕ ਤੋਂ ਇਹ ਅਲੱਗ ਰਹਿ ਰਹੀ ਹੈ ਜੀ ਸਾਡੇ ਤੋਂ ਅਸੀਂ ਮਠਿੰਡੇ ਰਹਿ ਰਹੇ ਹਾਂ ਉਹ ਪਿੰਡ ਭੀੜਪਹਿਮਣ ਰਹਿੰਦੀ ਹੈ ਜੀ ਤੇ ਉਹਦੋਂ ਵਿੱਚ ਦੀ ਇਹਨੇ ਮੇਰੀ ਨੂੰਹ ਨੇ 2 ਜੂਨ 2022 ਨੂੰ ਮੇਰੇ ਬੇਟੇ ਨਾਲ ਲੜ ਕੇ ਆਪਦੀ ਮਰਨ ਦੀ ਧਮਕੀ ਦਿੱਤੀ ਵੀ ਮੈਂ ਮਰ ਜੂਗੀ ਤੁਹਾਨੂੰ ਐ ਕਰ ਦੂੰ ਤੁਹਾਨੂੰ ਐ ਕਰ ਦੂੰ ਉਹਦੀ ਵਜ੍ਹਾ ਨਾਲ ਮੇਰੇ ਬੇਟਾ ਡਿਪਰੈਸ਼ਨ 'ਚ ਆਇਆ ਉਹ ਬਹੁਤ ਬਿਮਾਰ ਹੈ ਜੀ ਉਹਨੂੰ ਲੀਵਰ ਦੀ ਪ੍ਰੋਬਲਮ ਹੋ ਗਈ ਉਹ ਬੈੱਡ ਰੈਸਟ ਤੇ ਹੈ ਉਹਨੂੰ ਜਦੋਂ ਮਾਰਨ ਦੀ ਧਮਕੀ ਦੇਤੀ ਇਹ ਉਹ ਬੇਟਾ ਮੇਰਾ ਡਰ ਗਿਆ ਉਦੋਂ ਬਾਅਦ ਜੀ ਇਹ ਇਕੱਲੀ ਰਹਿਣ ਲੱਗ ਗਈ 3 ਸਾਲਾਂ ਤੋਂ ਇਹ ਇਕੱਲੀ ਰਹਿ ਰਹੀ ਹੈ ਇਹ ਹਰਕਰਨ ਸਿੰਘ ਸਾਡੇ ਘਰੇ ਵੀ ਜਾਂਦਾ ਸੀ ਅਸੀਂ ਸ਼ਰੀਫੀ ਦੀ ਤੌਰ ਤੇ ਵੀ ਕਿਤੇ ਸੁਲਝ ਜਾਊਗਾ ਕਿਤੇ ਸੁਲਝ ਜਾ ਪਰ ਉਹ ਨੇ ਨਹੀਂ ਹਰਕਤ ਛੱਡੀ ਹੁਣ ਸਾਨੂੰ ਮਾਰਨ ਤੇ ਆਗੇ ਜੀ ਸਾਨੂੰ ਸਾਰੇ ਪਰਿਵਾਰ ਨੂੰ ਇਹ ਤੋਂ ਖਤਰਾ ਹੈ ਪੇਸ਼ੇਵਰੀ ਕੋਣ ਆ ਜੀ ਇਹ ਮੇਰੀ ਨੂੰਹ ਆ ਜੀ ਨਹੀਂ ਨਹੀਂ ਆਪ ਜੀ ਪੇਸ਼ੇਵਰੀ ਕੋਣ ਜਿਹੜਾ ਬੰਦਾ ਜਿਹੜਾ ਸੀ ਇਹ ਵਕੀਲ ਹੈ ਜੀ ਵਕਾਲਤ ਦੀ ਇਹਨੇ ਇਥੇ ਮਲੋਟ ਵਕੀਲ ਹੈ ਜੀ ਮੁਕਸਰ ਬੰਦਾ ਹੈ ਤੇ ਇਹਨੇ ਮੈਨੂੰ ਧਮਕੀਆਂ ਵੀ ਦਿੱਤੀਆਂ ਵੀ ਆਪਦੀ ਵਕਾਲਤ ਦੀ ਧੌਂਸ ਦਿਖਾਈ ਹੈ ਵੀ ਮੈਂ ਵਕੀਲ ਆ ਮੈਂ ਮਾਰ ਦੂੰ ਮੈਂ ਮੇਰਾ ਧੂਕੀ ਬਗਾੜ ਲੇਗੀ ਤੇ ਉਹ ਤੋਂ ਬਾਅਦ ਅਸੀਂ ਜੀ ਰਾਤ ਨੂੰ ਉੱਥੋਂ ਬਚ ਗਏ ਅਸੀਂ ਬਚ ਕੇ ਮੈਂ ਥਾਣੇ ਚਲੀ ਗਈ ਥਾਣੇ ਜਾ ਕੇ ਮੈਂ ਰਿਪੋਰਟ ਲਖਾਈ ਵੀ ਆਏ ਕਰਕੇ ਸਾਨੂੰ ਮਾਰਨ ਪੈ ਗਿਆ ਚਲੋ ਜੀ ਅਸੀਂ ਰਿਪੋਰਟਰ ਵਗੈਰਾ ਸਾਰੀ ਲਿਖਾ ਕੇ ਅਸੀਂ ਘਰੇ ਆ ਗਏ ਕਰ ਆ ਕੇ ਜਿੱਦੋ ਅਸੀਂ ਦੁਬਾਰਾ ਬਠਿੰਡੇ ਨੂੰ ਜਾਣ ਲੱਗੇ ਸਾਡੇ ਫੇਰ ਗੱਡੀਆਂ ਮਗਰ ਲਾ ਕੇ ਇਹਨੇ ਸਾਡਾ ਐਕਸੀਡੈਂਟ ਕਰਨ ਦੀ ਫੇਰ ਕੋਸ਼ਿਸ਼ ਕੀਤੀ ਫੇਰ ਵੀ ਅਸੀਂ ਬਹੁਤ ਬੱਚੇ ਬਚਾ ਕੇ ਆ ਕੇ ਤੇ ਸਾਡੇ ਮਗਰ ਕਿਸੇ ਨੇ ਹੋਰ ਕਾਰ ਦੀ ਬਚਾ ਕੇ ਸਾਨੂੰ ਤੇ ਫੇਰ ਥਾਣੇ ਭੇਜਿਆ ਅਸੀਂ ਦੁਬਾਰਾ ਧਰਮਪਾਲ ਸਿੰਘ ਮੁੰਚੀ ਨੂੰ ਜਾ ਕੇ ਦੁਬਾਰਾ ਰਿਪੋਰਟ ਦਿੱਤੀ ਵੀ ਮੁੰਚੀ ਸਾਹਿਬ ਸਾਨੂੰ ਬਚਾਓ ਅੱਜ ਵੀ ਇਹ ਸਾਨੂੰ ਮਾਰੂਗਾ ਫੇਰ ਉਹਨਾਂ ਨੇ ਟ੍ਰੈਫਿਕ ਪੁਲਿਸ ਲਾ ਕੇ ਸਾਨੂੰ ਸ਼ੀਸ਼ਾ ਹਲਤ ਕਰ ਟਪਾਇਆ ਵੀ ਤੁਸੀਂ ਜੀ ਬਠਿੰਡੇ ਚਲੇ ਜਾਓ ਤੇ ਹੁਣ ਜੀ ਮੇਰੀ ਸਾਰੇ ਅੱਗੇ ਇਹੀ ਅਰਦਾਸ ਬੇਨਤੀ ਹੈ ਬੇਨਤੀ ਹੈ ਵੀ ਇਹ ਜਿਹੜੇ ਵਕੀਲ ਭਾਈਚਾਰਾ ਇਹ ਇੱਕ ਵਾਰੀ ਸੱਚਾਈ ਦੀ ਗੱਲ ਸੁਣ ਕੇ ਸੱਚ ਦਾ ਸਾਥ ਦੇਣ ਝੂਠ ਦਾ ਸਾਥ ਨਾ ਦੇਣ ਤੇ ਸਾਡੇ ਪਰਿਵਾਰ ਤੇ ਮੇਰੇ ਘਰ ਵਾਲਾ ਡਿਪਰੈਸ਼ਨ ਚ ਹੈ ਬੇਟਾ ਮੇਰਾ ਬੈਡ ਰੈਸਟ ਤੇ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ ਸਲਿਕ੍ਰਿਤ ਦਾ ਕੰਪਨੀ ਲੇਡੀ ਸਰਕਾਰ ਸ਼ਰੌ ਦਾ ਨਾਮ ਲੱਗਦਾ ਪਈ ਹੈ ਜੀ ਆ ਉਸ ਨੂੰ ਕੀ ਕਹਿੰਦੇ ਕਿ ਤੁਹਾਨੂੰ ਉਸਤੇ ਜਸਵੀਰ ਕੌਰ ਸੀ ਜਿਹੜੀ 60 ਸਾਲ ਦੀ ਬਜ਼ੁਰਗ ਲੇਡੀਜ਼ ਹੈ ਉਹਦੇ ਨਾਲ ਸੀ ਇੱਕ ਉਹਦੀ ਸਿਸਟਰ ਦੀ ਲੜਕੀ ਸੀਗੀ ਉਹ ਵੀ ਐਡਵੋਕੇਟ ਹੈਗੇ ਗੁਰਪ੍ਰੀਤ ਕੌਰ ਦੋਨੋਂ 21 ਤਰੀਕ ਦੀ ਗੱਲ ਹੈਗੀ ਹੈ ਕਿ ਕਿ ਤਰੀਕ ਨੂੰ ਸ਼ਾਮ ਮਾਂ ਰਾਤ ਨੂੰ ਤਕਰੀਬ 9:30 ਪਾਣੇ 10 ਵਜੇ ਦੀ ਗੱਲ ਹੈਗੀ ਆ ਉਹ ਉੱਥੇ ਖੜੇ ਸੀਗੇ ਖੜੇ ਸੀਗੇ ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਜਸਵੀਰ ਕੌਰ ਹੈਗੀ ਉਹਨਾਂ ਨੂੰ ਉਹਨਾਂ ਦੀ ਭੂਮਿਕ ਦੇਖ ਜਾਂਦੀ ਹੈਗੀ ਜਿਹੜੀ ਹਰਮੰਦੀ ਦੇ ਨਾਮ ਹਰਮੰਦੀ ਕੌਰ ਹੈਗਾ ਉਸ ਤੋਂ ਬਾਅਦ ਹਰਮੰਦੀ ਕੌਰ ਇੱਕ ਵਕੀਲ ਸਾਹਿਬ ਹੀ ਹੈਗੇ ਆ ਹਰਕਰਨ ਦੇ ਉਹਨਾਂ ਨਾਲ ਉਹਨਾਂ ਦੀ ਗੱਡੀ ਤੋਂ ਉਤਰਦੀ ਹੈਗੀ ਹੈ ਤੇ ਜਦੋਂ ਆਪਣੀ ਇਹ ਸਾਰਾ ਵਾਕਿਆ ਹੈਗਾ ਉਹਦੇ ਜਿਹੜੀ ਸੱਜ ਸੈਕ ਜਸਵੀਰ ਕੋਲ ਤੇ ਐਡਵੋਕੇਟ ਗੁਰਪਨੇਕਰ ਦੇਖ ਲੈਂਦੇ ਤੇ ਉਹ ਜਾ ਕੇ ਜਿਹੜੀ ਉਹਨਾਂ ਦੀ ਬਹੂ ਹੈਗੀ ਹੈ ਹਰਮੰਦੀ ਨੂੰ ਕਹਿੰਦੇ ਵੀ ਹੈ ਤੇ ਇਸ ਤੇ ਉਹਨਾਂ ਨੇ ਕਾਹਤ ਸੁਣੀ ਹੋ ਜਾਂਦੀ ਹੈ ਹਰਮੰਦੀ ਫਿਰ ਉਸ ਜਿਹੜੇ ਲੜਕੇ ਨੂੰ ਵਕੀਲ ਸਾਹਿਬ ਐ ਹਰਕਰਨ ਨੂੰ ਫੋਨ ਕਰ ਲੈਂਦੀ ਹੈ ਫਿਰ ਉਹ ਹਰਕਰਨ ਆਪਣੀ ਗੱਡੀ ਕਮਾ ਕੇ ਲੈ ਜਾਂਦਾ ਤੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰਦਾ ਜੋ ਸਾਰਾ ਵਾਕਿਆ ਸੀਸੀਟੀਵੀ ਵਿੱਚ ਵੀ ਕਵਰ ਹੋ ਚੁੱਕਿਆ ਹੈ ਜੋ ਆਪਣੇ ਸਾਰੇ ਦੇ ਸਾਹਮਣੇ ਆ ਗਿਆ ਜਿਸ ਤੇ ਇਹਨਾਂ ਦਾ ਬਿਆਨ ਲਿਖ ਕੇ 307 ਜੋ ਇਹਨਾਂ ਨੇ ਦੇ ਉੱਪਰ ਬਿਚੜਣ ਦੀ ਕੋਸ਼ਿਸ਼ ਕੀਤੀ ਹੈ ਅਟੈਂਪਟ ਨਾ ਪਰਚਾ ਦਰਜ ਕਰਾਇਆ ਗਿਆ ਬੜ ਉਸ ਸਮੇਂ ਕੋਈ ਰੈਸਟ੍ਰੀਟ ਤੇ ਬਾਅਦ ਹਜੇ ਚਲ ਰਹੀ ਹੈਗਾ ਇਸ ਦਾ ਕੋਈ ਅਰੈਸਟ ਨਹੀਂ ਹੋਇਆਗਾ ਦੋ ਜਣਿਆਂ ਦੇ ਪਰਚਾ ਦਰਜ ਹੈ ਉਹਦੇ ਬਹੁਤ ਹਰਮਨਿਕ ਤੇ ਜੋ ਐਡਵੋਕੇਟ ਸਾਹਿਬ ਹੈਗੇ ਆਪਣੇ ਹਰ ਕਰਨਗੇ